ਫੋਨ ਨਹੀਂ ਹੈਗਾ ਅੱਜ, ਅੱਜ ਸਵੇਰ ਦਾ ਨਹੀਂ ਹੈਗਾ। ਆ ਜਾ, ਆ ਜਾ ਰਾਣੇ ਭਾਜੀ।
ਇੱਕ ਮਿੰਟ ਭਾਜੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ।
ਹਾਂਜੀ ਸਰ। ਹਾਂਜੀ ਸਰ।
ਜੀ ਸਰ।
ਵੱਖ-ਵੱਖ ਪਿੰਡਾਂ 'ਚ ਤੁਸੀਂ ਜਾ ਰਹੇ ਹੋ ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਦੇਖੋ ਜੀ, ਪਿਛਲੇ ਡੇਢ ਮਹੀਨੇ ਤੋਂ ਅਸੀਂ ਕੰਪੇਨ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ, ਔਰ ਹਰ ਹਲਕੇ ਸਾਡੇ ਚਾਰ ਚਾਰ ਪੰਜ ਪੰਜ ਗੇੜੇ ਲੱਗ ਗਏ ਆ। ਜਿਹੜੇ ਲੋਕਾਂ ਦਾ ਜਿੱਥੋਂ ਤੱਕ ਰੁਝਾਨ ਦੀ ਗੱਲ ਹੈ, ਲੋਕ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਬੜੇ ਸੰਤੁਸ਼ਟ ਹੈ, ਖੁਸ਼ ਹੈ, ਔਰ ਉਹਨਾਂ ਨੂੰ ਤਸੱਲੀ ਹੈ ਕਿ ਜਿਹੜਾ ਦੋ ਹਜ਼ਾਰ ਬਾਈ 'ਚ ਉਹਨਾਂ ਨੇ ਬਦਲਾਵ ਲਿਆਂਦਾ ਸੀ, ਉਹ ਬਿਹਤਰ ਦਿਸ਼ਾ 'ਚ ਪੰਜਾਬ ਨੂੰ ਲੈ ਕੇ ਜਾ ਰਿਹਾ ਹੈ। ਔਰ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਇਸ ਵਾਰ ਜਿਹੜਾ ਲੋਕ ਸਭਾ 'ਚ ਵੀ, ਕਿਉਂਕਿ ਤਾਨਾਸ਼ਾਹੀ ਜਿਹੜੀ ਭਾਜਪਾ ਦੀ, ਉਹਦੇ ਖਿਲਾਫ ਪੰਜਾਬ ਦੇ ਲੋਕ ਔਰ ਦੇਸ਼ ਦੇ ਲੋਕ ਲਾਮਬੰਦ ਹੋ ਰਹੇ ਆ। ਔਰ ਇਸ ਵਾਰ ਜਿਹੜੀਆਂ ਸੀਟਾਂ ਤੇਰਾਂ ਪੰਜਾਬ ਦੀਆਂ ਜਿੱਤ ਕੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣੀਆਂ ਔਰ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਨੂੰ ਰੋਕਣਾ ਹੈ। ਸੋ ਲੋਕ ਬਹੁਤ ਖੁਸ਼ ਹੈ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਲੋਕਾਂ ਦਾ ਆਸ਼ੀਰਵਾਦ ਹੈ।
ਵਿਰੋਧੀ ਤਾਂ ਕਹਿ ਰਹੇ ਜੀ ਸਭ ਝੂਠੇ ਲਾਰੇ ਲਾ ਰਹੇ ਜੀ।
ਕਿਹੜੇ ਵਿਰੋਧੀ? ਵਿਰੋਧੀਆਂ ਦੀ ਸੁਣ ਲਓ, ਜਿਹੜੇ ਤੇ ਭਾਜਪਾ ਵਾਲੇ ਉਹ ਨਫ਼ਰਤ ਦੀ ਰਾਜਨੀਤੀ ਦੇ ਇੱਥੇ ਪੈਰ ਨਹੀਂ ਲੱਗਣੇ। ਕਾਂਗਰਸੀ ਭਗੌੜੇ ਆ, ਜਿਹੜਾ ਸੰਗਰੂਰ ਵਾਲਾ ਸੀ ਉਹ ਭੇਜਤਾ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਬਠਿੰਡੇ ਵਾਲਾ ਸੀ ਉਹ ਭੇਜਤਾ ਲੁਧਿਆਣੇ, ਜਿਹੜਾ ਖਡੂਰ ਸਾਹਿਬ ਵਾਲਾ ਸੀ ਉਹ ਭੇਜਤਾ ਸੰਗਰੂਰ, ਤੇ ਜਿਹੜਾ ਚੰਨੀ ਚਮਕੌਰ ਸਾਹਿਬ ਵਾਲਾ ਸੀ ਉਹ ਭੇਜਤਾ ਜਲੰਧਰ। ਇਹ ਭਗੌੜਿਆਂ ਦੀ ਜਮਾਤ ਹੈ। ਇਹ ਭਗੌੜੇ ਤਾਂ ਆ ਕਿ ਆਪਣੇ ਹਲਕੇ 'ਚ ਲੋਕਾਂ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਗੇ। ਤੀਜੇ ਰਹਿ ਗਏ ਚੰਦੂ ਮਾਜਰਾ ਐਂਡ ਕੰਪਨੀ। ਇਹ ਜਿਹੜੇ ਪਿਤਾ ਪੁਰਖੀ ਰਾਜਨੀਤੀ ਦੇ ਕਰਪਟ ਲੋਕ ਹੈ, ਜਿਹੜੇ ਡਾਕੂ ਰਹੇ ਆ, ਇਹਨਾਂ ਨੇ ਪੰਥ ਔਰ ਪੰਜਾਬ ਦਾ ਇੰਨਾ ਘਾਣ ਕੀਤਾ ਆ, ਇਹਨਾਂ ਨੇ ਨੌਜਵਾਨੀ ਔਰ ਕਿਸਾਨੀ ਦਾ ਜੋ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ, ਜਿਨ੍ਹਾਂ ਨੇ ਆਪਣੇ ਬਾਦਲਾਂ ਤੋਂ ਲੈ ਕੇ ਚੰਦੂ ਮਾਜਰੇ, ਢੀਂਡਸੇ, ਮਲੂਕੇ ਜਿੰਨੇ ਟੱਬਰ ਸੀ, ਇਹਨਾਂ ਆਪਣੇ ਸਰਮਾਏ ਬਣਾਏ, ਪੰਜਾਬ ਤੇ ਕਰਜ਼ੇ ਚੜਾਏ। ਇਹਨਾਂ ਦੀ ਰਾਜਨੀਤੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਆ, ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ।
ਅਨੰਦਪੁਰ ਸਾਹਿਬ ਮਾਰਗ ਦੀ ਹਾਲਤ ਹਜੇ ਵੀ ਉਸੇ ਤਰ੍ਹਾਂ ਹੀ ਕਾਫੀ ਸਰਕਾਰ।
ਮੈਂ ਉਹੀ ਤੇ ਕਿਹਾ, ਇਹੀ ਇਹਨਾਂ ਦੀ ਅਸਲੀਅਤ ਹੈ। ਲਾਰੇ ਲਾਈ ਜਾਂਦੇ, ਤਿੰਨ ਟਰਮਾਂ ਹੋ ਗਈਆਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ। ਔਰ ਚੰਦੂ ਮਾਜਰਾ ਜੀ ਤੇ ਤੇ ਆਰੋਪ ਇਹ ਆ, ਇੱਕ ਦਿਨ ਮੈਂ ਗੜ੍ਹਸ਼ੰਕਰ ਕੰਪੇਨ ਕਰ ਰਿਹਾ, ਕਹਿੰਦੇ ਪੱਥਰ ਵੀ ਨਾਲ ਲੈ ਗਏ। ਪਹਿਲਾਂ ਪੱਥਰ ਲਾਤਾ ਸੀ ਚੌਦਾਂ ਜਦੋਂ ਜਿੱਤੇ, ਉੱਨੀ ਚ ਹਾਰ ਗਏ, ਪੱਥਰ ਲੈ ਗਏ। ਸੋ ਇਹ ਲੋਕਾਂ ਦਾ ਜਿਹੜਾ ਅਸਲੀਅਤ ਹੈ, ਲੋਕ ਜਾਣ ਚੁੱਕੇ ਆ, ਔਰ ਇਹ ਲੋਕਾਂ ਨੂੰ ਕਦੀ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਕੰਗ ਸਾਹਿਬ ਦਾ ਰਿਜ਼ਲਟ ਮਿਲ ਜਾਣਾ, ਕਿੰਨ- ਕਿੰਨੀ ਲੀਡ ਨਾਲ ਜਿੱਤੇ ਇਹੀ ਐਲਾਨ ਬਾਕੀ ਆ, ਬਾਕੀ ਜਿੱਤੋ ਤੁਹਾਡੀ।
ਅਸੀਂ ਅਸੀਂ ਕਰਾਂਗੇ ਭਗਵੰਤ ਮਾਨ ਜੀ, ਅਸੀਂ ਅਸੀਂ ਮਾਨ ਸਾਹਿਬ ਦੀ ਅਗਵਾਈ 'ਚ, ਕਿਉਂਕਿ ਆਮ ਸਧਾਰਨ ਪਰਿਵਾਰਾਂ ਚੋਂ ਨਿਕਲੇ ਆ, ਸੰਘਰਸ਼ ਦੀ ਰਾਜਨੀਤੀ ਕਰਕੇ ਆਏ ਆ, ਕੋਈ ਵੀ ਕਰਪਟ ਔਰ ਬਾਕੀ ਜਿਹੜੇ ਲੁਟੇਰੇ ਉਹਨਾਂ ਨੂੰ ਭਗਵੰਤ ਮਾਨ ਜੀ ਨੇ ਬਖਸ਼ਿਆ ਨਹੀਂ ਹੈ।
ਕੰਗ ਜੀ, ਕੀ ਲੋਕਾਂ ਨਾਲ ਜਿਹੜੇ
ਪੰਜਾਬ ਦੀ ਜਵਾਨੀ ਔਰ ਕਿਸਾਨੀ ਨੂੰ ਬਿਹਤਰ ਦਿਸ਼ਾ 'ਚ ਲਿਜਾਣ ਲਈ ਅਸੀਂ ਇੱਕ ਟੀਮ ਦੇ ਰੂਪ 'ਚ ਕੰਮ ਕਰ ਰਹੇ ਹਾਂ। ਪੂਰਾ ਪੰਜਾਬ ਜਿਹੜਾ ਹੈ ਭਗਵੰਤ ਮਾਨ ਜੀ ਨੂੰ ਆਸ਼ੀਰਵਾਦ ਦੇ ਰਿਹਾ।
ਵੋਟਰਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਾਰੇ ਅੱਜ ਆਪਾਂ ਬੰਗਾ ਜਿਹੜਾ ਸਾਡਾ ਵਿਧਾਨ ਸਭਾ ਹਲਕਾ, ਉੱਥੇ ਇਸ ਟਾਈਮ ਖੜੇ ਹਾਂ ਮੁਕੰਦਪੁਰ। ਮੇਰੇ ਨਾਲ ਸਾਡੇ ਹਲਕਾ ਇੰਚਾਰਜ ਸਰਹਾਲ ਸਾਹਿਬ ਖੜੇ ਆ, ਹਰਜੋਤ ਸਾਡੀ ਛੋਟੀ ਭੈਣ, ਪਾਰਟੀ ਦੀ ਸਾਰੀ ਲੀਡਰਸ਼ਿਪ ਖੜੀ ਆ। ਅਸੀਂ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਾਰਲੀਮੈਂਟ 'ਚ ਉਹ ਨੁਮਾਇੰਦਾ ਭੇਜਿਓ ਜਿਹੜਾ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਦੇ ਖਿਲਾਫ, ਦੇਸ਼ ਦੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਖਤਮ ਕੀਤਾ ਜਾ ਰਿਹਾ ਉਹਦੇ ਖਿਲਾਫ, ਔਰ ਦੇਸ਼ ਦੇ ਭਾਈਚਾਰੇ ਨੂੰ ਜੋੜਨ ਦੀ ਗੱਲ ਕਰੇ, punjab ਦੇ ਹੱਕਾਂ ਤੇ ਠੋਕ ਵਜਾ ਕੇ ਪਹਿਰਾ ਦੇਵੇ। ਡੰਮੀ, ਗੂੰਗਾ ਔਰ ਨਕਲੀ ਬੰਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਾ ਲੋਕ ਭੇਜਣ, ਇਹੀ ਬੇਨਤੀ।
ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਸਰਕਾਰ ਨੇ, ਤੁਹਾਨੂੰ ਲੱਗਦਾ ਪੂਰੇ ਹੋ ਗਏ ਆ?
ਦੇਖੋ, ਦੋ ਸਾਲ ਹੋਏ ਆ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ, ਕੋਈ ਇੱਕ ਨੌਕਰੀ ਸਿਫਾਰਿਸ਼ ਤੇ ਨਹੀਂ, ਕੋਈ ਪੈਸੇ ਤੇ ਨਹੀਂ, ਇਮਾਨਦਾਰੀ ਨਾਲ। ਅੱਜ ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਭਗਵੰਤ ਮਾਨ ਜੀ ਦੀ ਸਰਕਾਰ ਦੇ ਰਹੀ ਹੈ। ਵੈਲਫੇਅਰ ਸਟੇਟ ਹੋਣ ਦੇ ਨਾਤੇ ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਦਾ ਬਿੱਲ ਜਿਹੜਾ ਉਹ punjab 'ਚ ਜ਼ੀਰੋ ਆ ਰਿਹਾ ਭਗਵੰਤ ਮਾਨ ਦੀ ਸਰਕਾਰ ਕੇ ਕਾਰਨ। ਅੱਠ ਸੌ ਕਲੀਨਿਕ ਬਣਾਏ ਆ, ਡੇਢ ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ। ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾ ਰਹੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਔਰ ਬਜ਼ੁਰਗਾਂ ਦੀ ਦਵਾਈ ਦਾ ਖਰਚਾ ਪਰਿਵਾਰਾਂ ਤੋਂ ਘਟੇ। ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਆ। ਜਿਹੜੇ ਲੀਡਰ ਨੌ ਨੌ ਪੈਨਸ਼ਨਾਂ ਲੈਂਦੇ, ਉਹ ਪੈਨਸ਼ਨਾਂ ਭਗਵੰਤ ਮਾਨ ਨੇ ਬੰਦ ਕੀਤੀਆਂ। ਬਾਕੀ ਜਿਹੜੀਆਂ ਗਰੰਟੀਆਂ ਰਹਿ ਰਹੀਆਂ, ਅਗਲੇ ਤਿੰਨ ਸਾਲਾਂ 'ਚ ਇੱਕ ਇੱਕ ਪੂਰੀ ਕਰਕੇ, ਸੁਣ ਲਓ, ਸੁਣ ਲਓ ਮੇਰਾ ਵੀਰ, ਸੁਣ ਲਾ, ਇੱਕ ਇੱਕ ਜਿਹੜੀ ਗਰੰਟੀ ਅੱਜ ਜਿੰਨੀਆਂ ਰਹਿ ਗਈਆਂ ਮੋਸਟਲੀ ਅਸੀਂ ਪੂਰੀਆਂ ਕਰਤੀਆਂ।
ਜਿਹੜੀਆਂ ਬੀਬੀਆਂ ਕਹਿੰਦੀਆਂ ਵੀ, ਹਾਂਜੀ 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 ਦੱਸੋ ਜੀ।
ਇੱਕ ਇੱਕ ਗਰੰਟੀ ਪੂਰੀ ਕਰਕੇ ਲੋਕਾਂ ਦੀ ਕਚਹਿਰੀ ਜਾਵਾਂਗੇ। ਲਗਾਤਾਰ ਇਮਾਨਦਾਰੀ ਨਾਲ punjab ਸਰਕਾਰ ਅੱਗੇ ਵਧ ਰਹੀ ਹੈ।
ਜਿਹੜਾ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਕਹਿੰਦੇ ਕਦੋਂ ਤੱਕ ਆ ਜਾਊਗਾ ਉਹ?
ਹਾਂ, ਦਿੱਲੀ 'ਚ ਅਸੀਂ ਦੇਤਾ, ਹੁਣ punjab ਦੀ ਵਾਰੀ ਆ। ਔਰ ਜੇ ਮੋਦੀ ਸਾਹਿਬ ਸਾਡਾ ਅੱਠ ਹਜ਼ਾਰ ਕਰੋੜ ਆਰਡੀਐਫ ਨਾ ਰੋਕਿਆ ਹੁੰਦਾ, ਜੇ ਸਾਢੇ ਸੱਤ ਸੌ ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਨਾ ਰੋਕਿਆ ਹੁੰਦਾ, ਜੇ ਸਾਡਾ ਜੀਐਸਟੀ ਡਿਲੇ ਨਾ ਕਰਨ, ਹੁਣ ਤੱਕ ਇਹ ਸ਼ੁਰੂਆਤ ਕਰ ਦੇਣੀ ਸੀ।
ਨਸ਼ਾ ਕਦੋਂ ਖਤਮ ਹੋਵੇਗਾ?
ਬਹੁਤ ਜਲਦੀ ਇਹ ਵੀ ਕਰਾਂਗੇ।
ਨਸ਼ਾ ਨਸ਼ਾ ਕਦੋਂ ਖਤਮ ਹੋਵੇਗਾ?
ਨਸ਼ੇ ਦੇ ਪਿੱਛੇ
ਪਿੰਡ ਪਿੰਡ ਦੇ ਵਿੱਚ ਵੱਡੇ ਲੈਵਲ ਤੇ ਵਿਕਣਾ ਸਟਾਰਟ ਹੋ ਗਿਆ।
ਦੇਖੋ, ਨਸ਼ਾ ਜਿਹੜਾ ਆ ਅਕਾਲੀ ਕਾਂਗਰਸੀਆਂ ਦੇ ਵੱਡੇ ਲੀਡਰ ਔਰ ਵੱਡੇ ਪੁਲਿਸ ਅਫਸਰ ਇਨਵੋਲਵ ਹੈ। ਪਹਿਲਾਂ ਜਿਹੜਾ ਨਸ਼ਾ ਸੀ ਸਟੇਟ ਸਪਾਂਸਰ ਸੀ। ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਤੇ ਕਾਰਵਾਈ ਕਰ ਰਹੀ ਆ। ਆਉਣ ਵਾਲੇ ਟਾਈਮ 'ਚ ਨਸ਼ਾ ਵੀ ਮੁਕਤ ਕਰਾਂਗੇ, ਨੌਜਵਾਨਾਂ ਨੂੰ ਖੇਡਾਂ ਦੇ ਮੈਦਾਨ ਤੇ ਲੈ ਕੇ।
ਲੱਗਦਾ ਨਹੀਂ ਸਰ ਕਿ ਵੱਧ ਗਿਆ?
ਸੁਣ ਲਾ ਭਰਾ ਮੇਰਿਆ, ਮੇਰਾ ਜਵਾਬ ਸੁਣ ਯਾਰ, ਸਵਾਲ ਕੀਤਾ ਜਵਾਬ ਲੈ, ਜਵਾਬ ਪੇਸ਼ੈਂਸ ਰੱਖੋ ਮੇਰੇ ਵੀਰ ਜੀ, ਵੱਡੇ ਭਰਾ ਹੋ ਤੁਸੀਂ, ਸਵਾਲ ਕੀਤਾ ਮੇਰਾ ਜਵਾਬ ਦੇਣਾ ਫਰਜ਼ ਹੈ।
ਹਾਂਜੀ, ਬਿ- ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਇੱਕ ਨੌਜਵਾਨਾਂ ਦੀ ਐਨਰਜੀ ਜਿਹੜੀ ਆ ਉਹ ਗਰਾਊਂਡਾਂ 'ਚ ਔਰ ਜਿਹੜੀ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਉਹਦੇ ਪਿੱਛੇ ਉਤਸ਼ਾਹਤ ਹੈ ਬੱਚਿਆਂ 'ਚ, ਇਮਾਨਦਾਰੀ ਨਾਲ ਦਿੱਤੀਆਂ। ਪਹਿਲਾਂ ਨੌਕਰੀਆਂ ਮਿਲਦੀਆਂ ਸੀ ਲੀਡਰਾਂ ਦੇ ਟੱਬਰਾਂ ਦੇ ਪਰਿਵਾਰਾਂ ਨੂੰ ਪੈਸੇ ਦੀਆਂ ਪੰਡਾਂ ਨਾਲ। ਇਸ ਕਰਕੇ ਨੌਜਵਾਨਾਂ ਨੂੰ ਜਦੋਂ ਤੁਸੀਂ ਦਸ਼ਾ ਔਰ ਦਿਸ਼ਾ ਦੇ ਦੋਗੇ ਨਾ ਦਿਸ਼ਾ, ਤੇ ਨਸ਼ਾ ਵਿਹਲਾ ਬੰਦਾ ਕਰਦਾ, ਕੰਮ ਵਾਲਾ ਨਹੀਂ ਬੰਦਾ ਕਰਦਾ। ਅਸੀਂ ਬਹੁਤ ਸਖਤ ਕਾਰਵਾਈ ਕਰ ਰਹੇ ਹਾਂ। ਜਲਦੀ ਦੇਖਿਓ punjab ਜਿਹੜਾ ਖੇਡਾਂ 'ਚ ਵੀ ਨੰਬਰ ਇੱਕ, ਕਿਸਾਨੀ 'ਚ ਵੀ ਨੰਬਰ ਇੱਕ, ਔਰ ਜਿਹੜਾ ਨਸ਼ਾ ਇਹਦਾ ਬਿਲਕੁਲ ਸਫਾਇਆ ਕਰਦਾ।
ਨਸ਼ੇ ਦੀ ਦਰ ਵੱਧ ਗਈ।
ਭਾਜੀ ਦਾ ਰਹਿ ਗਿਆ।
ਭਾਜੀ ਕਰ
ਇੱਕ ਮਿੰਟ, ਭਾਜੀ ਦਾ ਰਹਿ ਗਿਆ ਇੱਕ।
ਇੱਕ ਇੱਕ ਔੜ ਜਿਹੜਾ ਕਸਬਾ ਆ, ਉਹ ਕਾਂਸਟੀਚੁਐਂਸੀ ਬੰਗਾ ਦੇ ਵਿੱਚ ਆਂਦਾ, ਪੁਲਿਸ
ਜੀ ਜੀ,
ਸਬ ਡਿਵੀਜ਼ਨ ਉਧਰ
ਸਟੇਸ਼ਨ ਜਿਹੜੀ ਹੈਗੀ ਆ ਉਹ ਆਂਦਾ ਨਵਾਂ ਸ਼ਹਿਰ ਦੇ ਵਿੱਚ। ਉੱਥੇ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ। ਮੈਂ ਕੱਲ ਵੀ ਸਟਰਿੰਗ ਮੈਂ ਸਟਰਿੰਗ ਕਰਕੇ ਆਇਆ ਉੱਥੇ ਜਾ ਕੇ, ਹਨਾ, ਤੇ ਉਹ ਲਮਕਾਉਂਦੇ ਆ ਬੋਤਲ ਦੇ ਵਿੱਚ ਪੈਸੇ ਪਾ ਦਿਓ ਤੇ ਉੱਪਰੋਂ ਉਹ ਨਸ਼ਾ ਸੱਟ ਦਿੰਦੇ।
ਉਹਦੀ ਰਿਪੋਰਟ ਰਿਪੋਰਟ ਲੈ ਲਓ।
ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ, ਮੈਂ ਖੁਦ ਜਾ ਕੇ ਕਰਕੇ ਆਇਆ।
ਇਹ ਇਹ ਭਾਜੀ ਮੇਰੇ ਧਿਆਨ ਚ ਆਈ ਹੈ ਗੱਲ, ਬਿਲਕੁਲ ਤੁਹਾਡਾ ਵਾਜਿਬ ਸਵਾਲ ਹੈ। ਉਹਦੀ ਇਨਵੈਸਟੀਗੇਸ਼ਨ ਕਰਾਉਣ ਵਾਸਤੇ ਮੈਂ ਸੀਐਮਓ ਆਫਿਸ ਵੀ ਕਿਹਾ ਔਰ ਇਹਦੀ ਬਹੁਤ ਸਪੈਸ਼ਲ ਇਨਵੈਸਟੀਗੇਸ਼ਨ ਕਰਾ ਰਹੇ ਸਾਡੇ ਕੋਈ ਸੱਜਣ ਜਿਹੜੇ ਉੱਥੇ ਸੀਗੇ ਪਾਰਟੀ ਦੇ, ਉਹਨਾਂ ਨੇ ਸਾਡੇ ਧਿਆਨ ਚ ਲਿਆਂਦਾ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਪਹਿਲਾਂ ਪਰਚੇ ਵੀ ਦਿੱਤੇ ਉੱਥੇ ਦਿੱਤੇ ਐਨਡੀਪੀਐਸ ਸੱਜਣ ਆਇਆ। ਚਲੋ।
ਬਹੁਤ।